ਦੇਖੋ, ਸਿੱਖ ਪੰਥ ਦੇ ਇਤਿਹਾਸ ਵਿੱਚ ਬਹੁਤ ਵੱਡਾ ਇੱਕ ਕਾਲਾ ਉਹ ਦੌਰ ਸੀ ਜਦੋਂ 84 ਦਾ ਜੋ ਸਾਕਾ ਵੀ ਵਾਪਰਿਆ ਦਰਬਾਰ ਸਾਹਿਬ ਵਾਲਾ, ਦਰਬਾਰ ਸਾਹਿਬ ਤੇ ਤੋਪਾਂ ਟੈਂਕ ਚੜ੍ਹਾ ਕੇ ਅਤੇ ਬੇਸ਼ੁਮਾਰ ਵੱਡੀ ਗਿਣਤੀ ਵਿੱਚ ਜਿਹੜੀ ਫੌਜ ਹੈ ਉਹਦੇ ਨਾਲ ਘੇਰਾ ਘੱਤ ਕੇ ਉਹਨੇ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਕਾਂਗਰਸ ਦੀ ਹਕੂਮਤ ਇੰਦਰਾ ਗਾਂਧੀ ਨੇ ਬੜੀ ਵੱਡੀ ਕਤਲੇਆਮ ਕੀਤੀ ਅਤੇ ਹਜ਼ਾਰਾਂ ਨਿਰਦੋਸ਼ ਸਿੱਖ ਸਿੰਘਾਂ ਸਿੰਘਣੀਆਂ ਨੂੰ ਉਹਨਾਂ ਨੇ ਸ਼ਹੀਦ ਕੀਤਾ। ਉਹ ਬਹੁਤ ਵੱਡੀ ਘਟਨਾ ਹੈ ਜਿਹੜੀ ਕਦੇ ਵੀ ਨਾ ਭੁੱਲਣ ਯੋਗ ਆ। ਪਰ ਉਸ ਤੋਂ ਵੀ ਵੱਧ ਕੇ ਇੱਕ ਜਿਹੜਾ ਵੱਡਾ ਦੁਖਾਂਤ ਦਿੱਲੀ ਦੇ ਵਿੱਚ ਅਤੇ ਹੋਰ ਸ਼ਹਿਰਾਂ ਵਿੱਚ 84 ਵਿੱਚ ਵਾਪਰਿਆ ਸੀ, ਜਦੋਂ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਦਿੱਲੀ ਦੇ ਵਿੱਚ ਸਿੱਖਾਂ ਦੀ, ਦਿੱਲੀ ਅਤੇ ਹੋਰ ਸ਼ਹਿਰਾਂ ਵਿੱਚ ਸਿੱਖਾਂ ਦੀ ਬੜੀ ਵੱਡੇ ਪੱਧਰ ਤੇ ਕਤਲੇਆਮ ਕੀਤੀ ਗਈ। ਟਾਇਰ ਪਾ ਕੇ ਸਾੜਿਆ ਗਿਆ, ਅੱਗਾਂ ਲਾ ਤੀਆਂ, ਪੈਟਰੋਲ ਪਾ ਦਿੱਤਾ, ਵਾਲਾਂ ਤੋਂ ਫੜ ਫੜ ਕੇ ਘੜੀਸਿਆ, ਘੜੀਸ ਕੇ ਲਿਆ ਗਿਆ ਕਿਤੇ ਜਿੱਥੇ ਅੱਗ ਬਲ ਰਹੀ ਸੀ ਕਿਸੇ ਦੀ, ਉਹਦੇ ਵਿੱਚ ਲਿਆ ਲਿਆ ਕੇ ਜਿਉਂਦੇ ਸਿੱਟ ਕੇ ਸਾੜਿਆ। ਕੁੜੀਆਂ ਨੂੰ, ਬੱਚਿਆਂ ਨੂੰ ਨਹੀਂ ਬਖਸ਼ਿਆ, ਨਿੱਕੇ ਨਿੱਕੇ ਬੱਚਿਆਂ ਨੂੰ ਕੰਧਾਂ ਵਿੱਚ ਪਟਕਾ ਪਟਕਾ ਕੇ ਮਾਰਿਆ। ਉਹ ਸਮੇਂ ਜਿੰਨੇ ਵੀ ਵੱਡੀ ਲੀਡਰਸ਼ਿਪ ਸੀ ਕਾਂਗਰਸ ਦੀ, ਜਿਨ੍ਹਾਂ ਵਿੱਚ ਵਿਸ਼ੇਸ਼ ਤੌਰ ਤੇ ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਹਰਕ੍ਰਿਸ਼ਨ ਭਗਤ, ਲਲਿਤ ਮਾਕਣ ਅਤੇ ਇਸੇ ਤਰ੍ਹਾਂ ਹੋਰ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਆਗੂ ਸਨ ਕਾਂਗਰਸ ਦੇ, ਉਹਨਾਂ ਨੇ ਦਿੱਲੀ ਵਿੱਚ ਬਹੁਤ ਵੱਡੀ ਗੁੰਡਾਗਰਦੀ ਕੀਤੀ ਅਤੇ ਉਹਨਾਂ ਨੇ ਕੇਵਲ ਤੇ ਕੇਵਲ ਇਹ ਸਭ ਕੁਝ ਇਸ ਵਾਸਤੇ ਕੀਤਾ ਸੀ ਕਿ ਰਾਜੀਵ ਗਾਂਧੀ ਅਜੇ ਬੱਚਾ ਤੇ ਉਹਨੂੰ ਅਸੀਂ ਆਪਣੀ ਮਾਂ ਦਾ ਜਿਹੜਾ ਦੁੱਖ ਹੈ ਉਹਨੂੰ ਜਾਂ ਹੋਰ ਵਧਾ ਕੇ ਉਹਦੇ ਅੱਗੇ ਸਾਹਮਣੇ ਰੱਖੀਏ ਤਾਂ ਕਿ ਸਾਨੂੰ ਵੀ ਆਉਣ ਵਾਲੇ ਸਮੇਂ 'ਚ ਆਪਦਾ ਭਰੋਸੇਮੰਦ ਬੰਦਾ ਸਮਝ ਕੇ ਸਾਨੂੰ ਮਿਨਿਸਟਰੀਆਂ ਬਖਸ਼ੇ। ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਸੀ ਕਿ ਇਨਸਾਨੀਅਤ ਦਾ ਕਤਲ, ਮਨੁੱਖਤਾ ਦਾ ਕਤਲ ਕਦੇ ਸੁੱਖ ਨਹੀਂ ਦੇਣ ਵਾਲਾ ਹੁੰਦਾ। ਬਲਕਿ ਆ ਹੁਣ ਅੱਜ ਪਹਿਲਾਂ ਸੱਜਣ ਕੁਮਾਰ ਜੇਲ੍ਹ 'ਚ ਬੈਠਾ ਬੜੇ ਲੰਬੇ ਸਮੇਂ ਤੋਂ, ਜਗਦੀਸ਼ ਟਾਈਟਲਰ ਨੇ ਬਚਣ ਦੀ ਬੜੀ ਕੋਸ਼ਿਸ਼ ਕੀਤੀ। ਮੈਂ ਸਮਝਦਾ ਕਿ ਫਿਰ ਵੀ ਭਾਵੇਂ ਕਿ ਸਾਨੂੰ ਕਈ ਗੱਲਾਂ ਦੇ ਉੱਤੇ ਬੜੇ ਵੱਡੇ ਇਤਰਾਜ਼ ਆ ਇਸ ਦੇਸ਼ ਦੇ ਸੰਵਿਧਾਨਕ ਜੋ ਜ਼ਿੰਮੇਵਾਰੀਆਂ ਸੰਵਿਧਾਨ ਦੀਆਂ ਜਾਂ ਅਦਾਲਤਾਂ ਦੀਆਂ ਜਾਂ ਇੱਥੋਂ ਦੀ ਸਰਕਾਰ ਦੀ ਬਣਦੀ ਆ, ਉਹਦਾ ਸਾਨੂੰ ਪੂਰਨ ਤੌਰ ਤੇ ਇਨਸਾਫ ਨਹੀਂ ਮਿਲਿਆ, ਲੇਕਿਨ ਕਿਤੇ ਨਾ ਕਿਤੇ ਅਦਾਲਤਾਂ ਨੇ ਇਹਨਾਂ ਦੋਸ਼ੀਆਂ ਦੇ ਖਿਲਾਫ ਜੋ ਕਾਰਵਾਈ ਆਰੰਭੀ ਆ, ਉਹ ਮੈਂ ਸਮਝਦਾ ਕਿ ਇੱਕ ਗੱਲ ਦਾ ਆਸ ਬੱਝਦੀ ਆ ਕਿ ਕਿਤੇ ਨਾ ਕਿਤੇ ਇਹ ਗੱਲਾਂ ਦੇ ਨਿਰਣੇ ਜਾਂ ਨਿਤਾਰੇ ਹੋਣਗੇ। ਸੋ ਅੱਜ 40 ਸਾਲ ਬਾਅਦ ਜਗਦੀਸ਼ ਟਾਈਟਲਰ ਦੇ ਖਿਲਾਫ ਜੋ ਚਾਰਜ ਫਰੇਮ ਕੀਤਾ ਗਿਆ, ਉਸ ਦੇ ਖਿਲਾਫ ਜੋ ਕਤਲ ਦੇ ਮੁਕੱਦਮੇ ਦਰਜ ਹੋ ਗਏ, ਉਹਦੇ ਤੇ ਅਦਾਲਤ ਨੇ ਚਾਰਜ ਫਰੇਮ ਕੀਤਾ ਤਾਂ ਕਿ ਹੁਣ ਇਸ ਤੋਂ ਬਾਅਦ ਐਵੀਡੈਂਸ ਜਿਹੜੀ ਸਟਾਰਟ ਹੋਣੀ ਹੈ, ਉਹਦੇ ਵਿੱਚ ਗਵਾਹੀਆਂ ਜਿਹੜੀਆਂ ਆਉਣਗੀਆਂ ਅਤੇ ਉਹ ਪਤਾ ਲੱਗੇਗਾ ਕਿ ਜਗਦੀਸ਼ ਟਾਈਟਲਰ ਨੇ ਕਿੱਥੇ ਕਿੱਥੇ ਕਿੰਨੇ ਕਿੰਨੇ ਬੰਦਿਆਂ ਨੂੰ ਮਰਵਾਇਆ। ਬਹੁਤ ਵੱਡੀ ਗਿਣਤੀ ਵਿੱਚ ਇਹਨਾਂ ਲੋਕਾਂ ਨੇ ਲੋਕਾਂ ਨੂੰ ਭੜਕਾ ਕੇ ਕਿ ਦੇ ਇੱਕ "ਸਰਦਾਰੋਂ ਕੋ ਮਾਰੋ, ਦੇਸ਼ ਕੇ ਗਦਾਰੋਂ ਕੋ ਮਾਰੋ", ਇਹੋ ਜਿਹੇ ਨਾਅਰੇ ਦੇ ਕੇ ਲੋਕਾਂ ਨੂੰ ਭੜਕਾਇਆ, ਜਦੋਂ ਕਿ ਇਹ ਸਿੱਖ ਤੇ ਸਰਦਾਰ ਇਸ ਦੇਸ਼ ਦੀ ਆਜ਼ਾਦੀ ਦੇ ਜਾਮਣ ਹੈ, ਇਸ ਦੇਸ਼ ਨੂੰ ਆਜ਼ਾਦੀ ਦੇਣ ਵਾਲੇ ਤੇ ਲਿਆਉਣ ਵਾਲੇ, ਕੁਰਬਾਨੀਆਂ ਦੇਣ ਵਾਲੇ। ਅੱਜ ਹੈਰਾਨੀ ਦੀ ਗੱਲ ਹੈ ਕਿ ਮੌਜੂਦਾ ਸਰਕਾਰ ਵੀ ਅਤੇ ਪਿਛਲੀਆਂ ਸਰਕਾਰਾਂ ਵੀ ਕੇਂਦਰ ਦੀਆਂ, ਉਹਨਾਂ ਨੇ ਏਡੀ ਵੱਡੀ ਬੇਈਮਾਨੀ ਕੀਤੀ, ਪਰ ਅੱਜ ਹਾਲਾਤ ਵੇਖ ਲਓ ਦੇਸ਼ ਦੇ ਕੀ ਹੋਏ ਪਏ ਆ ਕਿ ਸਾਰੇ ਦੇਸ਼ ਵਿੱਚ ਅਫਰਾ ਤਫਰੀ ਜਿਹੜੀ ਹੈ ਉਹ ਮਚੀ ਰਹੀ ਹੈ। ਸੋ ਮੈਂ ਸਮਝਦਾ ਕਿ ਇਹ ਫੈਸਲਾ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ, ਉਹਨਾਂ ਦੀ ਮਿਹਰ ਦੇ ਸਦਕਾ ਇਹ ਨਿਰਣਾ ਜਿਹੜਾ ਹੋ ਰਿਹਾ ਤੇ ਜਿਹੜੇ ਬਾਕੀ ਵੀ ਰਹਿੰਦੇ ਦੋਸ਼ੀ ਆ, ਉਹਨਾਂ ਨੂੰ ਵੀ ਜਿਹੜਾ ਇਹਨਾਂ ਦੇ ਇਸ ਦਾਇਰੇ ਵਿੱਚ ਆਉਣਾ ਪਏਗਾ, ਅਦਾਲਤਾਂ ਦੇ ਘੇਰੇ 'ਚ ਆਉਣਾ ਪਏਗਾ ਅਤੇ ਇਹ ਜਿਹੜੀਆਂ ਸਜ਼ਾਵਾਂ, ਸਾਨੂੰ ਪਤਾ ਹੈ, ਅਸੀਂ ਜੇਲ੍ਹਾਂ ਕੱਟੀਆਂ ਆਪਣੀ ਕੌਮ ਤੇ ਧਰਮ ਵਾਸਤੇ। ਅਸੀਂ ਕੋਈ ਕਿਸੇ ਦਾ ਮਾੜਾ ਨਹੀਂ ਕੀਤਾ, ਕਦੀ ਕੋਈ ਅਸੀਂ ਕਤਲੇਆਮ ਨਹੀਂ ਕੀਤੀ ਅਸੀਂ, ਲੇਕਿਨ ਹੱਕ ਮੰਗੇ, ਸਾਨੂੰ ਹੱਕ ਮੰਗਦਿਆਂ ਨੂੰ ਇਹਨਾਂ ਨੇ ਜੇਲ੍ਹਾਂ ਵਿੱਚ ਬੰਦ ਕੀਤਾ। ਮੈਂ ਖੁਦ ਵੀ 10.5 ਸਾਲ ਜੇਲ੍ਹ ਕਰੀਬ ਜੇਲ੍ਹ ਕੱਟੀ ਆ। ਸਾਡੇ ਭਰਾ ਅੱਜ 30 30, 35 35 ਸਾਲ ਤੋਂ ਜੇਲ੍ਹਾਂ ਵਿੱਚ ਬੈਠੇ ਆ। ਸਾਡੇ ਰਾਜੋਆਣਾ ਸਾਹਿਬ ਉਹ 30 ਸਾਲ ਤੋਂ ਜੇਲ੍ਹ 'ਚ ਆ ਤੇ 16 17 ਸਾਲ ਤੋਂ, 18 ਸਾਲ ਤੋਂ ਉਹ ਫਾਂਸੀ ਚੱਕੀਆਂ ਵਿੱਚ ਬੰਦ ਹੈ। ਬਹੁਤ ਮਹਾਨ ਕੁਰਬਾਨੀਆਂ ਹੈ। ਹਲਵਾਰਾ ਸਾਹਿਬ ਹੈ।